ਪਹਿਲੇ ਜਿਹੜੀਆਂ 43 ਸੇਵਾਵਾਂ ਦਿੰਦੇ ਸੀਗੇ ਉਹਦੇ ਵਿੱਚ 363 ਸੇਵਾਵਾਂ ਨੂੰ ਹੋਰ ਐਡ ਕਰਦੇ ਹੋਏ ਘਰ ਬੈਠੇ ਹੀ ਨਾਗਰਿਕ ਜਿਹੜੇ ਸਾਡੇ ਪੰਜਾਬ ਦੇ ਨੇ ਉਹ ਪ੍ਰਾਪਤ ਕਰ ਸਕਦੇ ਨੇ ਭਗਵੰਤ ਮਾਨ ਸਰਕਾਰ ਤੁਹਾਡੀ ਦਵਾਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ ਪਾਸਪੋਰਟ ਅਰਜ਼ੀ ਪੱਤਰ ਪੁਲਿਸ ਵੈਰੀਫਿਕੇਸ਼ਨ 유ਟਿਲਿਟੀ ਕਨੈਕਸ਼ਨ ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ 406 ਸੇਵਾਵਾਂ ਮੁਹੱਈਆ ਹਨ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ੱੱਕੇ ਖਾਣ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਰਾਜੀਵ ਦੇ ਸੁਪਨਿਆਂ ਨੂੰ ਸਹਾਰਾ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਬਾਡੇ ਘਰ ਆਉਣਗੇ ਮੈਂ ਕਾਲ ਕੀਤੀ ਸੇਮ ਡੇ ਸੇਵਾ ਸਹਾਇਕ ਮੇਰੇ ਘਰ ਪਹੁੰਚ ਗਿਆ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਵਾਸੀਆਂ ਲਈ ਇੱਕ ਬਹੁਤ ਵਧੀਆ ਸਹੂਲਤ ਮਹੱਈਆ ਕਰਵਾਈ ਹੈ ਜਨ ਦੇ ਵਿੱਚ 213 ਅਮਰੀਕਾ ਦੀ ਆਪਣੀ ਸਿਟੀਜਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ ਮੁੱਲ ਜੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਉਹ ਮੈਂ ਜ਼ਿਲੋਂ ਤੋਂ ਆਇਆ। ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕ੍ਰਿਪ 26 ਦਸੰਬਰ 2015 'ਚ ਸ਼ਾਮਲ ਹੋਇਆ ਸੀਗਾ। ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। ਸ਼ਬੀਕਨ ਤੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਆ ਤੁਹਾਡੇ ਜੋ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮੈਂ ਮਹਿਕ ਵਿੱਚ ਘਟ ਗਏ ਜੀ ਵਧ ਗਏ ਜੀ ਕੀ ਹੋਇਆ ਜੀ ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕ ਮੇਰੇ ਪਿੱਛੇ ਫਿਰਦਾ ਹੋਵੇ ਮੈਂ ਜਦੋਂ ਆਇਆ ਸੀਗਾ ਮੈਂ ਆਮ ਆਦਮੀ ਪਾਰਟੀ ਦਾ ਵਕੀਲ ਸੀਗਾ ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਆ ਆਮ ਆਦਮੀ ਪਾਰਟੀ ਦਾ ਵਕੀਲ ਆ ਔਰ ਵਫਾਦਾਰ ਸਿਪਾਹੀ ਆ ਆਪਣੀ ਪਾਰਟੀ ਦਾ ਆਪਣੇ ਕੌਮੀ ਕਦਰਾਂ-ਕੀਮਤਾਂ ਦਾ ਹਰਵਿੰਦ ਕੇਰਦੀਵਾਲ ਜੀ ਦਾ ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰੀੜੀ ਵੀ ਦਊਂਗਾ ਧੰਨਵਾਦ ਵੀ ਉਹਨਾਂ ਦਾ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕਹਿੜੇ ਦੇ ਵਿੱਚ ਜਿਹੜਾ ਬੋਕਾ ਦਿੱਤਾ ਉਹਨਾਂ ਲਈ ਮੈਂ ਸਦਾ ਹੀ ਰਿੜੀ ਰਹੂੰਗਾ ਮੈਂ ਜਦੋਂ ਮੈਨੂੰ ਪਹਿਲਾ ਮਹਿਕਮੇ ਦਿੱਤੇ ਸੀਗੇ ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ ਮੈਂ 11000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛਡਾ ਕੇ ਦਿੱਤੀ ਮੈਂ ਪੰਜਾਬ ਨਹੀਂ ਉਹਦੇ ਹਿੰਦੂਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਆ ਜਿਨਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਬੱਲੀ 11000 ਏਕੜ ਜ਼ਮੀਨ ਜਿਹੜੀ ਆ ਉਹ ਛਡਵਾਈ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ ਉਹ ਤੋਂ ਬਾਅਦ ਬਾਜੋਗ ਮੁਖੰਤੀ ਸਾਹਿਬ ਨੇ ਮੇਰੀ ਡਿਊਟੀ ਐਨਆਈ ਡਿਪਾਰਟਮੈਂਟ ਦੇ ਉੱਤੇ ਲਈ ਕਿਉਂਕਿ ਮੈਂ ਐਨਆਈ ਸੀਗਾ ਉਦੋਂ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 ਐਨਆਈ ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ ਪਹਿਲਾ 9 ਐਨਆਈ ਮਿਲਿਸ ਉਸ ਪੜਾਈਆਂ ਫੇਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਿਸ ਜਿਹਦੇ ਲੋਕਾਂ ਨੇ ਬਾਹਰ ਬੈਠੇ ਐਨਆਈ ਨੇ ਆਪਣੇ ਕੇਸ ਦੱਸੇ ਉਹਨਾਂ ਦਾ ਮੈਂ ਹੱਲ ਕੀਤਾ ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ ਪੰਜਾਬ ਵਾਸਤੇ ਮੇਦੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ ਮੈਂ ਪੰਜਾਬ ਲਈ ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤ ਉਹਨਾਂ ਦੇ ਖਿਲਾਫ ਜਿਹੜੀ ਮੇਦੀ ਜੰਗ ਆ ਡਰਗ ਡੀਲਰਾਂ ਦੇ ਖਿਲਾਫ ਦੁਦ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਦੀ ਮਹਿਮ ਜਿਹੜੀ ਆ ਜਾਰੀ ਰਹੂਗੀ ਮੈਂ ਆਪਣੀ ਪਾਰਟੀ ਤੇ ਜਿੰਦਾ ਪਹਿਲੇ 10 ਸਾਲ ਤੋਂ ਕੰਮ ਕੀਤਾ ਉਸੇ ਤਰ੍ਹਾਂ ਹੀ जिंदेते तक मेरा आख दी दम जिन्नाते तक मेरा आख दी साह उंदा ते तक मैं पंजाब ਲਈ ਪੰਜਾਬੀਆਂ ਲਈ ਪੰਜਾਬੀ ਚ ਦੁਨੀਆ ਦੇ ਕਹੇ ਵੀ ਹਿੱਸੇ ਚ ਬੈਠੇ ਆ ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ ਲੜਾਈ ਜਿਹੜੀ ਆ ਮੈਂ ਜਾਰੀ ਰੱਖੂਗਾ ਕਿੰਨੀ ਵੀ ਆਦੀ ਬਾਦ ਵਿੱਚ ਦੋਸਤੀ ਹੀ ਉਹਨੇ ਆਜਾ ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁਖਮੰਤੀ ਨੇ ਦੇਖੋ ਮੁਖਮੰਤੀ ਸਾਹਿਬ ਨੇ ਇਹ ਦੇਖਣਾ ਹੁੰਦਾ ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਦੂ ਫੇਰ ਕਿਉਂ ਉਹ ਲਾਇਆ ਨਹੀਂ ਨਾ ਜਦੋਂ ਮੈਂ ਆਇਆ ਸੀ ਸਾਰ ਸਭ ਦਿਨ ਮੈਂ ਆਇਆ ਸੀ ਮੈਂ ਪਾਰਟੀ ਨੂੰ ਇਹ ਕਹਿ ਕੇ ਖੜਾ ਆਇਆ ਕਿ ਮੈਨੂੰ ਐਮਐਲਏ ਬਣਾਇਓ ਮੈਨੂੰ ਮੰਤਰੀ ਬਣਾਇਓ ਮੈਨੂੰ ਆਪਦਾ ਦੇਓ ਬਿਲ ਬੁਲਾਣਾ ਸਰ ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ ਜਦੋਂ ਪਾਰਟੀ ਨੇ ਮੌਕਾ ਦਿੱਤਾ ਐਮਐਲਏ ਬਣ ਕੇ ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਸਟਰ ਬਣ ਕੇ 40 ਸਾਲ ਸਾਬ ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਐ ਤੇ ਸੰਜੀਵ ਰੋਣਾ ਤਾਂ ਪਹਿਲੇ ਹੀ ਤੈਸ ਸੀ ਉਹ ਬਣਾ ਦੇਣਗੇ ਬੇਦੀ ਕਿਹੜੀ ਗੱਲ ਐ ਬਣਾ ਦੇਣਗੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਨੂੰ ਥੋੜਾ ਬਣਾਉਣਾ ਕਰਦਗੇ ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਨਸ ਸਰ ਸਾਹਿਬ ਜੀ ਸਾਹਿਬ ਸਵਾਲ ਇਸ ਕਰਕੇ ਹੈ ਇਸ ਤੋਂ ਪਹਿਲਾਂ ਮੈਂ ਮੈਂ ਖੇਮਿਆਲੀ ਲੜਾਈ ਦੇ ਵਿੱਚ ਪਈਗਾ ਬੇਦੀ ਲੜਾਈ ਸਰਪਰਡ ਮੈਂ ਪੰਜਾਬ ਲਈ ਲੜਨਾ ਚਾਹੁੰਦਾ ਪੰਜਾਬ ਲਈ ਮੇਰੀ ਲੜਾਈ ਆ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਈ ਸੀਗਾ ਮੈਂ ਜਿਹੜਾ 10 ਸਾਲ ਕੰਮ ਕੀਤਾ ਮੈਂ 1 ਦਿਨ ਤਾਂ ਵੀ ਛੁੱਟੀ ਦੇ ਲਈ ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ ਕੋਈ ਗੱਲ ਨਹੀਂ ਕਿ ਕਿਸੇ ਨੂੰ ਚੱਲਦਾ ਨਹੀਂ ਆਪਾਂ ਕਹਿੰਦੇ ਅੱਜ ਕਿੱਥੇ ਅਸੀਂ ਕਦੋਂ ਮੰਗਿਆ ਮੈਂ ਤਾਂ ਸਰ ਕੇ ਉਹ ਮੈਂ ਤੇ ਸਾਡੀ ਕਈ ਵਾਰਾ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬੁਲਾਓ ਜਿੰਨੂੰ ਮਰਜ਼ੀ ਬੁਲਾ ਲਓ ਕੋਈ ਗੱਲ ਨਹੀਂ ਮੈਂ ਤਾਂ ਕੰਮ ਕਰਦਾ ਹਾਂ ਹੁਣ ਇਸ ਦੀ ਵਕਤੋਂ ਮੰਗਿਆ ਗਿਆ ਮੈਂ ਤਾਂ ਅੱਜ ਦਿੱਤਾ ਅੱਜ ਦਿੱਤਾ ਮੈਂ ਇਸ ਦੀ ਨਹੀਂ ਕੀਦਾ ਫੋਨ ਆਇਆ ਕਿਸੇ ਦਾ ਆਪਣੇ ਵੱਲੋਂ ਮੁੱਖ ਮੰਤਰੀ ਸਾਹਿਬ ਜੀ ਦਾ ਅਸਤੀਫਾ ਆਪਣੇ ਮਾਂਜੋ ਮੋਕਲਤੀ ਸਾਹਿਬ ਨੂੰ ਦੇਣਾ ਸੀਗਾ ਮੈਂ ਤੁਹਾਨੂੰ ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ ਮੈਂ ਆਪਣੇ ਵੱਲੋਂ ਦਿੱਤਾ ਯਾਰ ਮੈਂ ਥੋੜੀ ਗੋਗਾ ਮੈਨੂੰ ਕਿਹਾ ਕਿ ਹੋਰ ਕਿਹ ਬੰਦੇ ਨੂੰ ਮੌਕਾ ਦੇਣਾ ਮੈਂ ਕਹਿੰਦਿਓ ਜੀ ਕੋਈ ਗੱਲ ਨਹੀਂ ਮੋਕਲਤੀ ਸਾਹਿਬ ਇਹ ਕੀ ਆ ਗਿਆ ਕਿ ਹੋਰ ਕਿਸ ਨੂੰ ਮੌਕਾ ਹਾਂ ਹਾਂ ਬਿਲਕੁਲ ਉਹ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ ਤੁਸੀਂ ਅਸਤੀਫਾ ਦੇ ਬਿਲਕੁਲ ਆ ਤੁਹਾਨੂੰ ਹੋਰ ਕੰਮ ਦੇਣਾ ਮੈਂ ਕਿਹਾ ਠੀਕ ਹੈ ਮંત્રી ਸਾਹਿਬ 16 ਵੈਸੇ ਮંત્રી ਹੈਗੇ ਨੇ ਹੁਣ ਸੰਜੀਤ ਨੂੰ ਆ ਬਾਂਡੀ ਗਈ ਤਾਂ ਵੀ 16 ਹੀ ਰਹਿ ਤੁਸੀਂ ਬਾਤ ਹੋ ਗਈ ਹਾਂਜੀ ਹਾਂ ਦੋ ਤਾਂ ਚੇਅਰ ਫੋੜੀ ਨਹੀਂ ਖਾਲੀ ਪਈਆਂ ਸੀ ਤੁਹਾਨੂੰ ਅਡਜਸਟ ਕੀਤਾ ਜਾਣਾ ਹੁੰਦਾ ਅਡਜਸਟ ਕੀਤਾ ਮੈਂ ਮੈਂ ਕਿਦੋਂ ਕਰ ਬੂਡ ਅਡਜਸਟ ਕਰਦਾ